ਇਹ viral fever ਅੱਜਕੱਲ੍ਹ ਕਾਫੀ ਜ਼ਿਆਦਾ ਚੱਲ ਰਿਹਾ ਹੈ ਸਾਰੇ ਸ਼ਹਿਰ ਦੇ ਵਿੱਚ ਹੀ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਹੈ, ਸਾਰੇ ਕਿਸਮ ਦੇ ਮਰੀਜ਼ ਆਉਂਦੇ ਨੇ। ਤੇ ਜਿਹੜੇ ਡਾਕਟਰਸ ਅਸੀਂ ਪ੍ਰੈਕਟਿਸ ਕਰ ਰਹੇ ਹਾਂ, ਦੇਖਿਆ ਅਸੀਂ ਕਿ ਤਕਰੀਬਨ ਸਾਰੇ ਜਿੰਨੇ ਮਰੀਜ਼ ਸਾਰੇ ਦਿਨ 'ਚ ਦੇਖਦੇ ਹਾਂ ਅਸੀਂ, ਉਹਨਾਂ 'ਚੋਂ ਅੱਧੇ ਮਰੀਜ਼ ਦੇ ਕਰੀਬ ਇਹ viral fever ਵਾਲੇ ਆ ਰਹੇ ਨੇ। ਜਿੱਥੋਂ ਤੱਕ ਇਹਨਾਂ ਦੀਆਂ ਨਿਸ਼ਾਨੀਆਂ ਦਾ ਸਵਾਲ ਹੈ, ਉਹ ਇਹ ਹੈ ਕਿ ਇਹਦੇ ਵਿੱਚ ਬੁਖਾਰ ਬਹੁਤ ਤੇਜ਼ ਹੁੰਦਾ ਹੈ, ਖਾਂਸੀ, ਜ਼ੁਕਾਮ, ਨੱਕ ਬੰਦ ਹੋ ਗਿਆ, ਕਿਸੇ ਦਾ ਪਾਣੀ ਆਉਂਦਾ ਹੈ, ਮੱਥਾ ਦੁਖਦਾ ਹੈ, ਖਾਂਸੀ ਬਹੁਤ ਆਉਂਦੀ ਹੈ। ਤੇ ਇਹ ਸਾਰੇ ਜਿਹੜੇ ਨਿਸ਼ਾਨੀਆਂ ਹੈਗੀਆਂ, ਇਹ ਜਿਹੜਾ viral fever ਚੱਲ ਰਿਹਾ ਅੱਜ ਕੱਲ੍ਹ, ਇਹ ਨਿਸ਼ਾਨੀਆਂ ਕਰਕੇ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ viral fever ਹੈ। ਜੇ ਲੋੜ ਪਵੇ ਤਾਂ ਟੈਸਟ ਕਰਾ ਲੈਂਦੇ ਹਾਂ।
ਇਹ ਇੱਕ ਤੋਂ ਅੱਗੇ ਵੀ ਹਾਂ, ਅੱਗੇ ਤੋਂ ਅੱਗੇ ਵੀ ਹੁੰਦਾ ਹੈ ਇਹ?
ਹਾਂ, ਇੱਕ ਦੂਜੇ ਤੋਂ ਬਹੁਤ ਜਲਦੀ ਹੁੰਦਾ ਇਹ, ਜਾਂ ਕਿਸੇ ਖਾਸ ਕਰਕੇ ਦੇਖੋ ਜਦੋਂ ਵੀ ਮਰੀਜ਼ ਨੇੜੇ ਹੈ, ਕੋਈ ਖਾਂਸੀ ਕਰ ਰਿਹਾ ਹੈ, ਉਸ ਤੋਂ ਹੋ ਜਾਏਗਾ, ਜਾਂ ਖਾਂਸੀ ਕਰਕੇ ਕਿਸੇ ਦੇ ਤੋਂ ਜਿਹੜਾ ਅੰਦਰੋਂ ਛਿੱਟੇ ਆਉਂਦੇ ਪਾਣੀ ਆਉਂਦਾ ਜਾਂ ਨੱਕ ਚੋਂ ਜਾਂ ਗਲੇ ਚੋਂ, ਉਹ ਕਿਸੇ ਚੀਜ਼ ਦੇ ਉੱਤੋਂ ਪੈ ਗਿਆ, ਉਸ ਚੀਜ਼ ਨੂੰ ਤੁਸੀਂ ਹੱਥ ਲਾ ਲਿਆ ਤੇ ਤਾਂ ਵੀ ਇੱਕ ਦੂਜੇ ਤੋਂ, ਤੁਸੀਂ ਆਪਣੇ ਨੱਕ ਨੂੰ ਹੱਥ ਲਾ ਲਿਆ, ਤੁਸੀਂ ਕਿਸੇ ਚੀਜ਼ ਨੂੰ, ਪੈੱਨ ਨੂੰ ਕਿਸੇ ਦਾ ਹੱਥ ਲਾ ਲਿਆ, ਪੈੱਨ ਤੋਂ ਬਾਅਦ ਤੁਸੀਂ ਆਪਣੇ ਨੱਕ ਨੂੰ ਹੱਥ ਲਾ ਲਿਆ, ਤੇ ਇੱਕ ਦੂਜੇ ਤੋਂ ਇਸ ਤਰ੍ਹਾਂ ਵੀ ਹੋ ਜਾਂਦਾ ਹੈ।
ਇਹ ਕਦੋਂ ਕੁ ਤੋਂ ਸ਼ੁਰੂ ਹੋਇਆ ਹੈ, ਕਿੰਨੇ ਕੁ ਦਿਨਾਂ ਤੋਂ?
ਇਹਨੇ ਤਕਰੀਬਨ 15-20 ਦਿਨ ਤੋਂ, ਮਹੀਨੇ ਤੋਂ ਤਕਰੀਬਨ ਕਹਿ ਸਕਦੇ ਹੋ ਤੁਸੀਂ, ਕਾਫੀ ਚੱਲ ਰਿਹਾ।
ਤੇ ਅੱਗੇ ਦੇ ਇਹ ਕੀ ਲੱਗਦੇ ਆ, ਕੀ ਲੋਕ ਕਰਨ ਇਹ ਤੋਂ ਬਚਾਅ ਲਈ?
ਬਚਾਅ ਲਈ ਇੱਕ ਤਾਂ ਇਹ ਹੈ ਜੀ ਕਿ ਸਿਹਤ ਬਹੁਤ ਵਧੀਆ ਰੱਖਣ, ਖਾਣਾ ਪੀਣਾ ਬਹੁਤ ਵਧੀਆ ਹੋਣਾ ਚਾਹੀਦਾ ਹੈ, ਸਫਾਈ ਦਾ ਧਿਆਨ ਰੱਖਣ, ਹੱਥ ਧੋਣ ਵਾਰੀ ਵਾਰੀ। ਜੇ ਕਿਸੇ ਮਰੀਜ਼ ਨੂੰ ਘਰ ਦੇ ਵਿੱਚ ਹੈ ਤੇ ਉਸ ਤੋਂ ਥੋੜ੍ਹਾ ਜਿਹਾ ਪਾਸਾ ਰੱਖਣ, ਉਸ ਨੂੰ ਅਲੱਗ ਕਮਰੇ ਵਿੱਚ ਬਿਠਾਇਆ ਜਾਵੇ। ਤੇ ਇਵੇਂ ਹੋਰ ਜਿੱਥੇ ਵੀ ਇਕੱਠ ਹੈ, ਖਾਸ ਕਰਕੇ ਜਿਵੇਂ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਫੈਲਿਆ, ਟੀਚਰਸ ਦੀ ਕੰਪਲੇਂਟ ਆ ਰਹੀ ਹੈ, ਪ੍ਰਿੰਸੀਪਲ ਦੇ ਆ ਰਿਹਾ ਹੈ ਕਿ ਸਾਡੇ ਬਹੁਤ ਬੱਚੇ ਐਬਸੈਂਟ ਨੇ। ਕਾਰਨ ਕੀ ਹੈ ਕਿ ਉਹ ਜਦੋਂ ਕਲਾਸ 'ਚ ਜਾ ਕੇ ਬੈਠਦੇ ਹੈ, ਇੱਕ ਦੂਸਰੇ ਤੋਂ ਹੀ ਹੋਈ ਜਾਂਦਾ ਹੈ। ਸੋ ਅਸੀਂ ਇਹ ਸਲਾਹ ਦਿੰਦੇ ਹਾਂ ਕਿ ਜੇ ਕਿਸੇ ਮਰੀਜ਼ ਨੂੰ ਹੋ ਜਾਂਦਾ ਹੈ, ਜਦੋਂ ਸਕੂਲ ਦੇ ਵਿੱਚ ਹੈ, ਉਹਨੂੰ ਸਕੂਲ ਨਹੀਂ ਜਾਣਾ ਚਾਹੀਦਾ ਬੱਚੇ ਨੂੰ, ਤੇ ਜੇ ਘਰ ਦੇ ਵਿੱਚ ਹੈ ਤਾਂ ਮਰੀਜ਼ ਨੂੰ ਥੋੜ੍ਹਾ ਜਿਹਾ ਇੱਕ ਕਮਰੇ 'ਚ ਅਲੱਗ ਪਾਇਆ ਜਾਵੇ ਤਾਂ ਕਿ ਇੱਕ ਦੂਜੇ ਤੋਂ ਨਾ ਹੋਵੇ।
ਇਹ ਖਤਰਨਾਕ ਕਿੰਨਾ ਕੁ ਹੈ ਇਹ ਤੇ ਕਿੰਨੇ ਕੁ ਦਿਨ ਰਹਿੰਦਾ?
ਖਤਰਨਾਕ ਨਹੀਂ ਹੈ, ਤਕਰੀਬਨ ਸਾਰੇ ਮਰੀਜ਼ ਠੀਕ ਹੋ ਜਾਂਦੇ ਆ। ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਕਿ 8-10 ਦਿਨ ਵੀ ਲੱਗ ਜਾਂਦੇ ਨੇ, 15 ਦਿਨ ਵੀ ਲੱਗ ਜਾਂਦੇ ਕਈਆਂ ਨੂੰ ਤਾਂ। ਖਾਂਸੀ ਨੂੰ ਹਫ਼ਤਾ ਤਾਂ ਜ਼ਰੂਰ ਲੱਗ ਜਾਂਦਾ, ਖਾਂਸੀ, ਬੁਖਾਰ, ਜ਼ੁਕਾਮ ਥੋੜ੍ਹਾ ਥੋੜ੍ਹਾ। ਜਿੰਨਾ ਕੁ ਮਰੀਜ਼ ਚੰਗੀ ਤਰ੍ਹਾਂ ਧਿਆਨ ਰੱਖੇਗਾ, ਲਿਕੁਇਡ ਜ਼ਿਆਦਾ ਲੈਣਾ ਚਾਹੀਦਾ ਉਹਨੂੰ, ਪੀਣ ਵਾਲੀਆਂ ਚੀਜ਼ਾਂ ਵੱਧ ਤੋਂ ਵੱਧ ਲਵੇ, ਬਾਕੀ ਜਿਵੇਂ ਡਾਕਟਰ ਦੀ ਸਲਾਹ ਦੇ ਨਾਲ ਉਹ ਆਪਣੀ ਮੈਡੀਸਨ ਰੈਗੂਲਰਲੀ ਲੈਂਦਾ ਰਹੇ, ਹਫ਼ਤੇ 10 ਦਿਨਾਂ 'ਚ ਤਕਰੀਬਨ ਸਾਰੇ ਮਰੀਜ਼ ਠੀਕ ਹੋ ਜਾਂਦੇ ਆ।
ਇਹਦਾ ਟੈਸਟ ਵੀ ਹੈ ਜਿਹਦੇ ਨਾਲ ਪਤਾ ਲੱਗੇ?
ਟੈਸਟ ਤੇ ਲੋੜ ਤਾਂ ਨਹੀਂ ਪੈਂਦੀ ਵੈਸੇ ਤਾਂ, ਸਾਡਾ ਕਲੀਨਿਕਲ ਐਕਸਪੀਰੀਅੰਸ ਇੰਨਾ ਕੁ ਹੋ ਜਾਂਦਾ ਹੈ ਕਿ ਉਹਦੇ ਤੋਂ ਹੀ ਪਤਾ ਲੱਗ ਜਾਂਦਾ ਕਿ ਅੱਜ ਕੱਲ੍ਹ ਵਾਇਰਲ ਚੱਲ ਰਿਹਾ। ਵਿੱਚੋਂ ਕਦੇ ਕਦਾਈ ਅਗਰ ਲੋੜ ਪਵੇ ਤਾਂ ਅਸੀਂ ਜਿਹੜੇ ਕੋਈ ਮਲੇਰੀਆ, ਟਾਈਫਾਇਡ, ਡੇਂਗੂ ਵਗੈਰਾ ਹੈ, ਉਹ ਰੂਲ ਆਊਟ ਕਰ ਲਈਦਾ ਵੀ ਕਿਤੇ ਉਹੋ ਜਿਹੀ ਕੋਈ ਚੀਜ਼ ਨਾ ਹੋਵੇ।
ਜੇ ਉਹ ਨਹੀਂ ਤਾਂ ਇਹਦਾ ਮਤਲਬ ਵਾਇਰਲ ਹੀ ਹੈ।
ਵਾਇਰਲ ਹੀ ਹੈ।